ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ। ਅੱਜ ਟੋਟਲ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ। ਦੋ ਜਿਹੜੀਆਂ ਸਾਹਮਣੇ ਤੁਸੀਂ ਦੇਖ ਸਕਦੇ ਤੇ ਦੋ ਹੱਲੇ ਆਉਂਦੀਆਂ ਵਾ, ਉਹ ਵੀ ਹੁਣੇ ਆ ਜਾਣੀਆਂ, ਵੀਡੀਓ ਬਣਦੇ ਬਣਦੇ ਆ ਜਾਣੀਆਂ ਵਾ। ਕੋਈ ਵੀਡੀਓ ਐਂਡ ਤੱਕ ਵੇਖੇ। ਬਾਕੀ ਜਦੋਂ ਵੀ ਆਈਦਾ ਵਾ ਵੀਰ ਜੀ ਹੋਣਾਂ ਕੋਲ, ਚਲੋ ਪਸ਼ੂ ਸੋਹਣੇ ਹੁੰਦੇ ਆ ਤੇ ਚੰਗੇ ਦੁੱਧ ਵਾਲੀਆਂ ਹੁੰਦੀਆਂ ਵਾ। ਤੇ ਆਪਣੀਆਂ ਸੂਈਆਂ ਦੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਬਸ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਡਾਕਟਰ ਕੁਲਦੀਪ ਜੀ।
ਹਾਂਜੀ।
ਪਿੰਡ ਲੱਖੂਵਾਲ ਜੀ ਤੇ ਆਪਣੀ ਅਜਨਾਲਾ
ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਜ਼ਿਲ੍ਹਾ ਅੰਮ੍ਰਿਤਸਰ ਹੈ ਨਾ। ਤੇ ਜਿਹੜਾ ਆਪਣਾ ਲੱਖੂਵਾਲ ਜਿਹੜਾ ਬਿਲਕੁਲ ਅਜਨਾਲੇ ਦੇ ਨਾਲ ਆ।
ਨਾਲ ਹੀ, ਬਸ 1 ਕਿਲੋਮੀਟਰ ਅਜਨਾਲੇ ਦੇ ਨਾਲ ਹੀ ਜੇ।
ਹਾਂਜੀ।
ਹਾਂਜੀ, ਸੱਕੀ ਵਾਲਾ ਪੁਲ ਆ, ਸੱਕੀ ਵਾਲੇ ਪੁਲ ਦੇ ਨਾਲ ਹੀ ਅਜਨਾਲਾ ਆਪਣਾ ਲੱਖੂਵਾਲ ਜੇ। ਹਾਂਜੀ। ਤੇ ਲੱਖੂਵਾਲ ਤੋਂ ਗਾੜੀ ਆਪਣੇ ਡੇਰੇ ਪੈਂਦੇ ਬਾਹਰ।
ਠੀਕ ਆ। ਇਹ ਆ ਵੀ ਇੱਕ ਲੱਖੂਵਾਲ ਥੋਬੇ ਦੇ ਲਾਗੇ ਆ, ਉਹ ਨਹੀਂ ਆ ਆਪਣਾ।
ਹਾਂਜੀ, ਇਹ ਅਜਨਾਲੇ ਲਾਗੇ।
ਅਜਨਾਲੇ ਲਾਗੇ ਆ।
ਹਾਂਜੀ, ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੰਬਰ 98139 02815।
ਹਾਂਜੀ। ਠੀਕ ਆ।
ਹਾਂਜੀ, ਹਾਂਜੀ।
ਤੇ ਗਾਵਾਂ ਹੈਗੀਆਂ ਆਪਣੇ ਕੋਲ ਚਾਰ ਅੱਜ,
ਗਾਵਾਂ ਚਾਰ ਆ ਹਰਪ੍ਰੀਤ ਜੀ, ਦੋ ਆਪਣੇ ਕੋਲ ਇਸ ਮੌਕੇ ਤੇ ਹਾਜ਼ਰ ਆ। ਹਾਂਜੀ। ਤੇ ਦੋ ਬਸ ਆਉਣ ਵਾਲੀਆਂ 5-7 ਮਿੰਟ ਤੱਕ।
4-5 ਮਿੰਟ ਚ ਉਹ ਵੀ ਆ ਜਾਣੀਆਂ ਨਾ, ਲਾਗੇ ਆ ਗਈਆਂ।
ਹਾਂਜੀ, ਆਉਣ ਡਈਆਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਪਹਿਲਾਂ ਇਹੀ ਵਿਖਾ ਦਈਏ ਫਿਰ ਆ ਗੱਭਣ ਜੇ।
ਇਹ ਹਰਪ੍ਰੀਤ ਜੀ ਗਾਂ।
ਕਾਫੀ ਖੂਬਸੂਰਤ ਆ ਜਿਹੜੀ ਹਨਾ, ਸਾਂਭੀ ਸੁੰਭੀ।
ਦੂਜਾ ਸੂਆ ਜੇ।
ਅੱਛਾ, ਹਾਂਜੀ।
ਹਾਂਜੀ, ਮੂੰਹ ਛੇ ਦੰਦ ਜੀ।
ਠੀਕ ਆ।
ਹਾਂਜੀ, ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ?
ਇਹ ਹਰਪ੍ਰੀਤ ਜੀ, ਦੁੱਧ ਦਾ ਵੇਖੋ ਅਜੇ ਗੱਭਣ ਜੇ, ਦੁੱਧ ਦੇ ਵੈਸੇ ਤੇ ਕਹਿੰਦੇ 18-20 ਲੀਟਰ ਦੀ ਗਰੰਟੀ ਆ ਉਹ ਕਹਿੰਦੇ ਸੀ।
ਅੱਛਾ।
ਤੇ ਚਲੋ ਇਹ ਆ ਵੀ ਗਾਂਹ ਮੌਸਮ ਚੰਗਾ ਆਉਣ ਡਿਆ ਵਾ।
ਹਾਂਜੀ, ਹਾਂਜੀ।
18-20 ਲੀਟਰ ਕੀ ਏਡੀ ਵੈੜ ਨੂੰ ਆਂਦਾ ਜੀ।
ਇੰਨਾ ਕੁ ਤੇ ਚਲੋ ਇਹਨੂੰ ਕੱਢਣਾ ਚਾਹੀਦਾ ਵਾ, ਜਿੱਦਾਂ ਸਾਂਭੀ ਸੁੰਭੀ ਚੰਗੀ ਆ, ਸਰੀਰੋਂ ਚੰਗੀ ਆ।
ਗੋਲ ਗਾਲ ਚੰਗੀ ਆ। ਹਾਂਜੀ।
ਥਣ ਵੀ ਇਹਦੇ ਦੇਖ ਸਕਦੇ ਜੇ।
ਹਾਂਜੀ, ਬਾਕੀ ਡਰਦੀ ਡੁਰਦੀ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ।
ਬਾਕੀ ਗਾਂਹ ਪਿਛਾਂਹ ਨੂੰ ਹਵਾਨਾ ਚੰਗਾ ਭਰਨਾ ਇਹਨੇ, ਥੋੜੀ ਜਿਹੀ ਧੱਕੇ ਪਿਛਾਂਹ ਨੂੰ ਕਰਿਓ ਇੱਕ ਵਾਰੀ।
ਹਾਂਜੀ।
ਚੰਗੀ ਤਰ੍ਹਾਂ ਥਣ ਦਿਖਾ ਦਈਏ ਇਹਦੇ। ਆਹ ਦੇਖ ਸਕਦੇ ਜੀ, ਬਾਕੀ ਹਵਾਨੇ ਦੇ ਦੋਨਾਂ ਪਾਸੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਖੋਲੋ ਹਾਂ ਫਿਰ ਤੋਰ ਦਈਏ। ਹਾਂ, ਦੇਖ ਸਕਦੇ ਜੀ, ਬੜੇ ਸ਼ਾਂਤ ਜਿਹੇ ਸੁਭਾਅ ਦੀ ਆ, ਜਰਸੀ ਚ ਆ ਵੈੜ ਜਿਹੜੀ। ਚਲੋ ਲੈ ਜਾਓ ਫਿਰ, ਲੈ ਜਾਓ। ਬਾਕੀ ਕਾਫੀ ਖੂਬਸੂਰਤ ਜੀ ਹੈ, ਜਿਹਨੇ ਕਿਸੇ ਵੀਰ ਨੇ ਘਰੇ ਰੱਖਣੀ ਸ਼ੌਂਕ ਦੇ ਨਾਲ, ਸੋਹਣੀ ਵੈੜ ਆ। ਬਾਕੀ ਇਹ ਆ ਵੀ ਚਲੋ ਜੇ ਹਫਤੇ ਦੇ ਲਾਗੇ ਬੰਨੇ ਟਾਈਮ ਲੈ ਜਾਊਗੀ।
27 ਤਰੀਕ ਨੂੰ ਕਹਿੰਦੇ ਤੇ ਸੂੰਦੀ ਆ।
27 ਤਰੀਕ ਨੂੰ ਦੇ ਲਾਗੇ ਬੰਨੇ ਕਹਿੰਦੇ ਵੀ ਸੂ ਪਊਗੀ।
ਹਾਂਜੀ, ਹਾਂਜੀ, 27
ਬਾਕੀ ਕੋਈ 5-7 ਦਿਨ ਉੱਪਰ ਥੱਲੇ ਵੀ ਹੋ ਸਕਦੇ, ਕਈ ਵਾਰੀ ਰਾਜੀ ਡੰਗਰ ਦਿਨ ਵੱਧ ਵੀ ਲੈ ਜਾਂਦਾ ਆ।
ਹਾਂਜੀ, ਹਾਂਜੀ।
ਕਿੰਨਾ ਫਿਰ ਮੁੱਲ ਰੱਖੀਏ ਇਹਦਾ?
ਆਪ ਜੀ ਵੇਖ ਲਓ, ਜਿੰਨੇ ਦੀ ਚੰਗੀ ਕਰ ਦਿੰਦੇ ਆ।
ਕਰ ਦਿਓ ਆਪ ਹੀ ਕੇ।
ਵੱਛੀ ਦੀ ਜਿਹੜਾ 65,000 ਦੀ ਵੇਚ ਦਈਏ।
ਹਾਂਜੀ।
ਜੀ, 65,000 ਦੇ ਦਈਏ।
ਕਰ ਦਈਏ ਮਾਣ ਤਾਣ।
60,000 ਦੀ ਕਰ ਦਈਏ।
ਹੋਰ ਆਉਣ ਦੋ ਥੱਲੇ।
ਇੱਕੋ ਹੀ ਗੱਲ।
ਇੱਕੋ ਗੱਲ।
55,000 ਦੀ ਹਾਂ ਨਾ ਗੱਲ।
ਅੱਛਾ, 55,000 ਦੀ।
ਹਾਂਜੀ, ਉਹ ਕੋਈ ਵੀਰ ਫੋਨ ਲਾਏਗਾ, ਮਾਣ ਤਾਣ ਕਰਾਂਗੇ ਆਪਾਂ।
ਅੱਛਾ, ਹੁਣ ਬਸ ਇਹ ਆ ਵੀ ਚਲੋ 19-21 ਵਾਲਾ ਕੰਮ ਰਹਿ ਗਿਆ ਵਾ।
19-21 ਦਾ ਕੰਮ ਰਹਿ ਗਿਆ ਜੀ।
ਠੀਕ ਹੈ। ਬਾਕੀ ਕੋਈ ਵਹਿੜ ਆਣ ਕੇ ਵੇਖੇ, ਪਸੰਦ ਆਉਣ ਵਾਲੀ ਆ ਜਿਹੜੀ, ਸੋਹਣੀ ਵਹਿੜ ਆ।
ਬਹੁਤ ਸੋਹਣੀ ਵਹਿੜ ਆ ਜੀ।
ਕੱਦ ਕਾਠ ਦੀ ਵੀ ਚੰਗੀ ਆ, ਥੱਲਿਓਂ ਵੀ ਚੰਗੀ ਭਰ ਜਾਣੀ ਆ, ਭਾਰੇ ਪੱਲੇ 'ਚ ਆ ਗਾਂ ਜਿਹੜੀ।
ਇਹ ਵੀ ਆ ਵੀ ਜਿਹੜਾ ਹੀਰਾ ਵਾ ਤੇ ਵੈਸੇ ਵੀ ਆਪਾਂ ਇਹ ਆ ਵੀ ਮੇਕਅਪ ਕਰਨ ਦੀ ਲੋੜ ਹੀ ਨਹੀਂ ਹੈਗੀ।
ਹਾਂਜੀ, ਹਾਂਜੀ।
ਕਿੱਡੀ ਸੋਹਣੀ ਆ।
ਹਾਂਜੀ, ਹਾਂਜੀ।
ਵੇਖੋ ਵਹਿੜ ਦੀ।
ਕੁਦਰਤ ਨੇ ਮੇਕਅਪ ਕੀਤਾ ਇਹਦਾ।
ਬਣਾਇਆ, ਉਹ ਦੂਰੋਂ ਦਿਖਦਾ ਵਾ।
ਹਾਂਜੀ, ਹਾਂਜੀ। ਤੇ ਹੁਣ ਆ ਗਈ ਆਪਣੇ ਕੋਲ ਆ ਸਾਹੀਵਾਲ ਚ ਆ ਗਾਂ ਜਿਹੜੀ ਕ੍ਰੋਸ ਚ।
ਇਹ ਜਰਸੀ ਜੇ।
ਬੱਚਾ ਇਹਦਾ ਆ ਵਾ।
ਉਹ ਬੱਚਾ ਜੇ।
ਅੱਛਾ।
ਮੇਰਾ ਵੀਰ ਕੋਈ ਲਾ ਲੇ 20 ਦਿਨਾਂ ਦੀ, ਮੇਰਾ ਵੀਰ ਲਾ ਲੇ ਕੋਈ 25 ਦਿਨਾਂ ਦੀ।
ਅੱਛਾ।
ਹਾਂਜੀ, ਦੁੱਧ 12, 11, 12, 13 ਕਿਲੋ, 13 ਕਿਲੋ ਹਾਜ਼ਰ ਆ ਥੱਲੇ ਦੇ।
ਪੱਕਾ ਦੁੱਧ ਤਿਆਰ ਜਿਹੜਾ।
ਦੁੱਧ ਮਤਲਬ 12 ਲੀਟਰ ਦੀ ਗਰੰਟੀ ਆ।
ਠੀਕ ਆ।
ਹਾਂ, ਕੋਈ ਦੋ ਟਾਈਮ ਚਵਾ ਲੇ, ਕੋਈ ਚਾਰ ਟਾਈਮ ਚਵਾ ਲੇ ਆਣ ਕੇ।
ਠੀਕ ਹੈ ਜੀ।
ਹਾਂ, ਭਾਵੇਂ ਕੋਈ ਆਨਲਾਈਨ ਚਵਾ ਲੇ, ਵੀਡੀਓ ਕਾਲ ਤੇ ਕਰ ਲੇ ਭਾਵੇਂ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਬਿਨਾਂ ਬੱਚੇ ਦੇ ਭਾਵੇਂ ਬਹਿ ਥੱਲੇ।
ਅੱਛਾ।
ਦੇਖੋ, ਠੰਡੀ।
ਕੋਈ ਗੱਲ ਨਹੀਂ, ਠੰਡੀ ਧੀਰੀ ਹੈਗੀ। ਆਹ ਦੇਖ ਸਕਦੇ ਜੀ। ਬਾਕੀ ਇਹੋ ਜਿਹੀਆਂ ਗਾਵਾਂ ਠੰਡੀਆਂ ਧੀਰੀਆਂ ਥੋੜੀਆਂ ਘੱਟ ਲੱਭਦੀਆਂ।
ਬਹੁਤ ਹੀ ਅਭੀ ਸ਼ਾਨਦਾਰ, ਮੈਂ ਸ਼ਾਂਤ ਸੁਭਾਅ ਦੀ ਆ।
ਚਲੋ ਫਿਰ ਤੋਰੋ ਹਾਂ ਇਹਨੂੰ ਵੀ ਇੱਕ ਵਾਰੀ।
ਗਾਂ ਠੰਡੀ ਧੀਰੀ ਬਹੁਤ ਹੈ।
12 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਪੱਕਾ ਹੈਗਾ। ਆ ਜਾਓ, ਲੈ ਆਓ ਜੀ। ਲੈ ਜਾਓ, ਲੈ ਜਾਓ। ਥੋੜਾ ਡਰਦੀ ਡਰਦੀ ਜਿਹੀ ਆ, ਕਈ ਵਾਰੀ ਬਾਹਰਲੇ ਬੰਦੇ ਤੋਂ ਵੀ ਪਸ਼ੂ ਡਰ ਜਾਂਦਾ। ਉਸ ਤਰ੍ਹਾਂ ਸਰੀਰ ਇਹ ਵੀ ਚੰਗੀ ਆ।
ਅਭੀ ਚਾਰੂ ਬਹੁਤ ਆ, ਸੁੱਕੀ ਤੂੜੀ ਖਾਈ ਜਾਂਦੀ ਆ।
ਠੀਕ ਆ।
ਹਾਂ, ਵੇਖ ਲਓ, ਪੱਠੇ ਵੀ ਨਹੀਂ, ਪੱਠੇ ਦੀ ਸ਼ਾਰਟ ਆ ਆਪਾਂ ਨੂੰ।
ਹਾਂਜੀ, ਹਾਂਜੀ।
ਸੁੱਕੀ ਤੂੜੀ ਖਾਈ ਜਾਣ ਡਈ ਆ।
ਤੇ ਇਹਦਾ ਮੁੱਲ ਫਿਰ?
ਵੇਖ ਲਓ ਵੀ ਕਿੰਨੇ ਦੇ ਦਿੰਦੇ ਆ।
ਕਰ ਦਿਓ ਆਪ ਹੀ ਕੇ।
50,000 ਦੀ ਕਰ ਦਈਏ।
ਹੋਰ ਹੋਣ ਦੋ ਥੱਲੇ।
45,000 ਦੇ ਦਿਆਂਗੇ।
ਇੱਕੋ ਗੱਲ ਕਰ ਦਈਏ?
ਕਰ ਦਿਓ, ਜੋ ਕਰ ਦਿਓ ਤੁਸੀਂ।
ਪੂਰੇ 40 ਦੀ।
ਚਲੋ ਠੀਕ ਹੈ ਜੀ।
ਠੀਕ ਹੈ, ਪੂਰੇ 40 ਚ 19-21 ਮਾਣ ਤਾਣ ਮੌਕੇ ਤੇ ਹੋ ਜਾਊਗਾ, ਹਨਾ?
ਕੋਈ ਕਰਦਾ ਛੋਟ ਛੱਪਾ ਕੋਈ ਗੱਲ।
ਠੀਕ ਹੈ, ਤੇ ਬਾਕੀ ਆ ਗਈਆਂ ਵੀ ਗਾਵਾਂ, ਵਿਖਾ ਦਈਏ ਫਿਰ। ਜਿਹੜੀਆਂ ਗਾਵਾਂ ਆ ਗਈਆਂ ਵਾ ਦੋਵੇਂ ਹੀ। ਤੇ ਇੱਕ ਗੱਭਣ ਤੇ ਇੱਕ ਸੂਈ ਜੇ?
ਹਾਂਜੀ, ਹਾਂਜੀ।
ਤੇ ਦੋਵੇਂ ਜਰਸੀਆਂ ਹੀ ਆ, ਹਨਾ?
ਜਰਸੀਆਂ ਜੀ।
ਚਲੋ ਲਾਹ ਕੇ ਦਿਖਾਉਂਦੇ ਆ ਫਿਰ ਹੁਣੇ। ਆਹ ਜਿਹੜੀ ਗੱਭਣ ਹੈ। ਚਲੋ ਲੈ ਜਾਓ ਬੰਨ੍ਹ ਦੋ, ਫੇਰ ਹੀ ਦਿਖਾਉਂਦੇ ਆ ਹੁਣ ਇੱਕ ਵਾਰੀ।
ਹਾਂ, ਜਿਹੜੀ ਆ ਸੂਈ ਆ ਜਰਸੀ। ਲੈ ਜਾਓ ਇਹਨੂੰ, ਤੋਰ ਹੀ ਦਿਓ ਪਹਿਲਾਂ। ਉਧਰ ਨੂੰ ਤੋਰ ਦਿਓ ਵੀਰ ਜੀ। ਸਿੱਧੀ ਗੱਡੀ 'ਚ ਲੱਥਦੀ ਜਿਹੜੀ ਤੁਹਾਨੂੰ ਦਿਖਾਉਂਦੇ ਆ, ਜੇ ਪਿੱਛੋਂ ਜਿਸ ਤਰ੍ਹਾਂ ਹੀ ਉਸ ਤਰ੍ਹਾਂ ਹੀ ਆ ਸੇਮ। ਇੱਕ ਮਿੰਟ, ਚਿਹਰਾ ਇੱਧਰ ਨੂੰ ਦਿਖਾ ਦਈਏ ਆਪਾਂ ਇਹਦਾ। ਹਾਂ, ਦੇਖ ਸਕਦੇ ਜਰਸੀ ਆ ਜਿਹੜੀ। ਚਲੋ ਲੈ ਜਾਓ, ਕੱਢ ਲਓ ਵੀਰ ਜੀ, ਤੁਸੀਂ ਬੰਨ੍ਹ ਦਿਓ ਆਪ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਮਗਰ ਇਹਦੇ ਵੱਛੀ ਆ ਗਈ ਜੇ, ਮਗਰ ਵੀ ਜਰਸੀ ਵੱਛੀ ਆ। ਇਹ ਆ ਵੀ ਜੇ ਹੁਣੇ ਸਫ਼ਰ ਚੋਂ ਆਈ ਆ, ਉਹਦੇ ਕਰਕੇ ਅਜੇ ਥੋੜੀ ਭੁੱਖੀ ਭੱਖੀ ਆ।
ਬਾਕੀ ਲੱਪੇ ਆ ਜੀ, ਲੱਪੇ ਲੁੱਪੇ ਲੱਗੀ।
ਬਾਕੀ ਥਣ ਇਹਦੇ ਤੁਹਾਨੂੰ ਦਿਖਾਈਏ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਕਿੰਨੇ ਕੁ ਚਿਰ ਦੀ ਸੂਈ ਆ ਉਸ ਤਰ੍ਹਾਂ ਵੀਰ ਜੀ ਇਹ?
ਹਾਂ ਜੀ, ਬੋਲਾ ਥੱਲੇ 10 ਲੀਟਰ ਦੇ।
ਅੱਛਾ।
ਹਾਂਜੀ, ਬੋਲਾ ਹੀ ਜੇ।
ਕਿੰਨੇ ਦਿਨਾਂ ਦੀ ਸੂਈ ਆ?
ਬਸ ਦੋ ਕੁ ਦਿਨ ਹੋਏ ਸੂਈ ਨੂੰ।
ਤੇ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਵੇਖੋ ਹੁਣ ਵੀ ਜਿਸ ਤਰ੍ਹਾਂ ਦਾ ਥਣ ਭਾਂਡਾ, ਦੁੱਧ ਤੇ ਵੈਸੇ 15-16 ਲੀਟਰ ਕੀ ਆਂਦਾ ਇਹਨੂੰ।
ਅੱਛਾ।
ਹਾਂਜੀ, ਤੇ ਵੇਖੋ ਮਿਲਕ ਵੇਨ ਵੇਖੋ ਜੀ, ਥਣ ਭਾਂਡਾ ਵੇਖੋ ਕਿੱਡਾ ਸੋਹਣਾ ਜੀ।
ਹਾਂਜੀ ਹਾਂਜੀ।
ਹਾਂਜੀ।
ਕਿੰਨੇ ਦੀ ਕਰ ਦਈਏ ਜੈਸ ਨੋ?
ਵੇਖ ਲਓ ਹਰਪ੍ਰੀਤ, ਜਿੰਨੇ ਕਰ ਦਿੰਦੇ ਆ।
ਆਪ ਹੀ ਕਰ ਦੋਗੇ?
45,000 ਦੀ ਕਰ ਦਿੰਦੇ।
ਕਰ ਦਿਓ ਛੋਟ ਛਾਟ।
42 ਕਰਾ ਲਓ।
40 ਦੀ ਦੇ ਦਈਏ।
ਚਲੋ ਠੀਕ।
40 ਦੀ ਦੇ ਦਈਏ ਹਨਾ, ਬਾਕੀ ਮੌਕੇ ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
40 ਚੋਂ ਮਾਨਤਨ ਕਰਾਂਗੇ। ਹਾਂਜੀ, ਮੌਕੇ ਤੇ ਮਾਨਤਨ ਹੋ ਜਾਊਗਾ।
ਠੀਕ ਹੈ ਜੀ। ਤਾਜੀ ਸੂਈ ਆ ਤੇ ਬਾਕੀ ਮਗਰ ਵੀ ਇਹਦੇ ਜਰਸੀ ਵੱਛੀ ਆ ਜਿਹੜੀ ਆ ਵਾਲੀ, ਤਾਜ਼ਾ ਹੀ ਬੱਚਾ ਜਿਹੜਾ।
ਕੋਈ ਵੀਰ ਭਰਾ ਫੋਨ ਲਾਏਗਾ ਨਾ, 40 ਚੋਂ ਮਾਨਤਨ ਕਰਾਂਗੇ।
ਖੁੱਲਾ ਮਾਨਤਨ ਕਰ ਦਿਓ।
ਖੁੱਲਾ ਮਾਨਤਨ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਆਹ ਗੱਭਣ ਆ ਗਈ ਹਨਾ?
ਹਾਂਜੀ।
ਚਲੋ ਖੋਲੋ ਫਿਰ, ਤੋਰ ਦਿਓ ਇਹਨਾਂ ਨੂੰ। ਇਹ ਵੀ ਅਜੇ ਦੇਖ ਸਕਦੇ ਜੇ ਵੀ ਢਿੱਡ ਭਰੂਗੀਆਂ ਤੇ ਸਫ਼ਰ ਚੋਂ ਆਈਆਂ ਵਾ।
ਸਫ਼ਰ ਚੋਂ ਆਈਆਂ ਵਾ। ਹਾਂਜੀ ਹਾਂਜੀ, ਆਪਾਂ ਸਫ਼ਰ ਤੋਂ ਆਈਆਂ ਜੀ।
ਹਾਂਜੀ ਹਾਂਜੀ।
ਅੱਗੇ ਬੰਨੋ, ਅੱਗੇ ਬੰਨੋ ਇਹਦੇ ਨਾਲ। ਅੱਗੇ ਅੱਗੇ। ਛਿੱਗੀ ਕਰੇ, ਮੂੰਹ ਪੁੱਟਿਆ ਨਹੀਂ।
ਅੱਜ ਲੈ ਵੀਰ ਜੀ। ਬਾਕੀ ਇਹ ਵੀ ਕਾਫੀ ਖੂਬਸੂਰਤ ਵੈੜ ਆ ਜਿਹੜੀ, ਸੋਹਣੀ ਜਰਸੀ ਆ, ਠੰਡੀ ਧੀਰੀ ਆ ਜਿਹੜੀ। ਲੈ ਜਾਓ।
ਮੂੰਹ ਛਿੱਗੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਰਪ੍ਰੀਤ ਜੀ, ਦੁੱਧ ਇਹ ਵੀ ਗੱਭਣ ਆ।
ਹਾਂਜੀ, ਹਾਂਜੀ।
ਭਰੂ ਵੇਖੋ, ਢਿੱਲਾ ਢੁੱਲਾ ਵੇਖੋ ਜੀ।
ਹਾਂਜੀ, ਹਾਂਜੀ।
ਢਿੱਲਾ। ਤੇ ਅਜੇ ਕੋਈ 10-15 ਦਿਨ ਖੜਦੀ ਆ। ਅੱਛਾ। ਹਾਂ, ਤੇ ਦੁੱਧ 10-12 ਕਿਲੋ ਕੀ ਆਉਂਦਾ ਇਹਨੂੰ। ਅੱਛਾ। ਹਾਂਜੀ, ਹਾਂਜੀ।
ਤੇ ਕਿੰਨੇ ਦੀ ਜੈਸ ਨੋ ਕਰ ਦਈਏ?
35,000 ਦੇ ਦਈਏ।
ਹਾਂਜੀ?
35,000 ਦੀ ਦੇ ਦਈਏ।
ਕਰ ਦਿਓ ਮਾਣ ਤਾਣ ਹੋਰ।
ਚਲੋ, ਜਿੰਨੇ ਦਾ ਕਰਾਉਣਾ ਕਰਾ ਲਓ।
ਪੂਰੇ 30 ਦੀ ਦੇ ਦਈਏ ਵੀ।
30 ਚੋਂ ਮਾਣ ਤਾਣ ਕਰਾਂਗੇ।
ਅੱਛਾ, 30 ਚੋਂ ਵੀ ਕਰ ਦੋਗੇ ਮਾਣ ਤਾਣ?
ਹਾਂਜੀ, 30 ਚੋਂ ਮਾਣ ਤਾਣ ਕਰ ਦਾਂਗੇ।
ਠੀਕ ਆ। ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ, ਹਨਾ?
ਜੇ ਕੋਈ ਵੀਰ ਫੋਨ ਲਾਏਗਾ, 30 ਚੋਂ ਮਾਣ ਤਾਣ ਕਰਾਂਗੇ। ਹਾਂਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ।
ਤਸੱਲੀ ਕਰੋ। ਹਾਂਜੀ।